ਮੈਨੂੰ ਪਤਾ ਪੰਜਾਬੀ ਸਿੰਗਰ ਹੋਏ ਨੇ ਬਲੈਕਮੇਲ, ਉਹਨਾਂ ਨੇ ਪੈਸੇ ਦਿੱਤੇ ਨੇ।
ਜੇ ਸਰਕਾਰ ਉਹਨਾਂ ਬੰਦਿਆਂ ਤੇ ਪਰਚਾ ਨਹੀਂ ਕਰਦੀ, ਪ੍ਰਸ਼ਾਸਨ ਪਰਚਾ ਨਹੀਂ ਕਰਦਾ ਜਿਨ੍ਹਾਂ ਨੂੰ ਉਹਨਾਂ ਬੰਦਿਆਂ ਨੇ ਬਲੈਕਮੇਲ ਕੀਤਾ, ਕਿਉਂਕਿ ਉਹ ਲੋਕ ਨੰਗੇ ਹੋਣੇ ਚਾਹੀਦੇ ਨੇ ਜਿਹੜੇ ਲੋਕ ਇਹਨਾਂ ਸਿੰਗਰਾਂ ਨੂੰ ਬਲੈਕਮੇਲ ਕਰਕੇ ਇਹਨਾਂ ਤੋਂ ਪੈਸਾ ਉਗਰਾਹ ਕੇ ਉਹ ਲੋਕ ਉੱਥੇ ਪੈਸਾ ਲਾਉਂਦੇ ਨੇ ਜਿੱਥੇ ਧਰਮ ਪਰਿਵਰਤਨ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਨਾਮੀ ਸਿੰਗਰ ਹੈ, ਸਿੰਘਾ ਕਹਿੰਦੇ ਨੇ ਉਹਨੂੰ, ਤੇ ਵੀਰ ਦੀਪ ਸਿੱਧੂ ਦੀ ਫਿਲਮ ਦੇ ਵਿੱਚ ਵੀ ਇਸ ਵੀਰ ਦਾ ਰੋਲ ਦੇਖਿਆ ਸੀਗਾ। ਤੇ ਪਹਿਲਾਂ ਤਾਂ ਛੋਟੇ ਜਿਹੀ ਨਾ ਇਸ ਵੀਰ ਦੀ ਗੱਲ ਸੁਣੋ, ਇਹ ਸਰਕਾਰ ਨੂੰ ਇੱਕ ਗੱਲ ਕਹਿ ਰਿਹਾ, ਮਾੜਾ ਜਿਹਾ ਧਿਆਨ ਦੇ ਨਾਲ ਇਹ ਗੱਲ ਸੁਣੋ।
ਮੈਨੂੰ ਪਤਾ ਪੰਜਾਬੀ ਸਿੰਗਰ ਹੋਏ ਨੇ ਬਲੈਕਮੇਲ, ਉਹਨਾਂ ਨੇ ਪੈਸੇ ਦਿੱਤੇ ਨੇ। ਇਹਨਾਂ ਨੂੰ ਲੱਗਾ ਸਿੰਘੇ ਨੂੰ ਵੀ ਬਲੈਕਮੇਲ ਕਰ ਲਾਂਗੇ, ਇਹ ਤੋਂ ਵੀ ਦਸ ਲੱਖ ਮੰਗ ਲਾਂਗੇ, ਚੱਲ ਕਿਤੇ ਤਾਂ ਗੱਲ ਮੁੱਕੂਗੀ। ਹਰ ਗੱਲ ਦਾ ਪ੍ਰੂਫ ਪਿਆ ਮੇਰੇ ਕੋਲ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਭਗਵੰਤ ਮਾਨ ਜੀ ਤੇ ਮਿਸਿਸ ਭਗਵੰਤ ਮਾਨ ਮੈਡਮ ਜੀ, ਇੱਕ ਵਾਰ ਸੋਚ ਕੇ ਦੇਖੋ, ਤੁਹਾਡੇ ਜਵਾਕ ਨੇ ਨਾਂ ਬਣਾਇਆ ਹੋਵੇ, ਮਿਹਨਤ ਕੀਤੀ ਹੋਵੇ ਤੇ ਐਦਾਂ ਦੇ ਲੋਕ ਆ ਕੇ ਬਲੈਕਮੇਲ ਕਰਨ ਝੂਠੇ ਪਰਚੇ ਦੇ ਕੇ, ਤਾਂ ਤੁਹਾਡੇ ਤੇ ਕੀ ਬੀਤੂਗੀ? ਸੋ ਭਗਵੰਤ ਮਾਨ ਜੀ, ਮੈਂ ਇੱਕੋ ਹੀ ਤੁਹਾਡੇ ਦੇ ਅੱਗੇ ਰਿਕੁਐਸਟ ਕਰਦਾ, ਪਲੀਜ਼ ਇਹਦੀ ਇਨਕੁਆਇਰੀ ਜਲਦੀ ਕੀਤੀ ਜਾਵੇ। ਮੇਰੇ ਕੋਲ ਜਿੰਨੇ ਪ੍ਰੂਫ ਨੇ ਮੈਂ ਦੇਣ ਨੂੰ ਤਿਆਰ ਹਾਂ, ਪਰ ਪਲੀਜ਼ ਮੇਰੇ ਪਰਿਵਾਰ ਤੋਂ ਹੋਰ ਨਹੀਂ ਸਹਿ ਹੁੰਦਾ ਜੀ। ਮੈਂ ਬਾਪੂ ਦੀ ਹੋਰ ਟੈਨਸ਼ਨ ਨਹੀਂ ਦੇਖ ਸਕਦਾ। ਜੇ ਮੈਂ ਗਲਤ ਆ ਮੈਨੂੰ ਸਜ਼ਾ ਦਿੱਤੀ ਜਾਵੇ, ਜੇ ਮੈਂ ਸਹੀ ਆ ਫਿਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸੁਣ ਲਈ ਤੁਸੀਂ ਸਾਰਿਆਂ ਨੇ ਗੱਲ। ਇਹ ਇੱਕ ਸੈਲੀਬ੍ਰਿਟੀ ਹੈ ਜਿਹਦੇ ਨਾਲ ਕਰੋੜਾਂ ਲੋਕ ਜੁੜੇ ਹੋਏ ਨੇ, ਇਹਨੂੰ ਵੇਖਦੇ ਨੇ, ਇਹਨੂੰ ਫੋਲੋ ਕਰਦੇ ਨੇ, ਤੇ ਇਹ ਵੀਰ ਸਰਕਾਰ ਦੇ ਤਰਲੇ ਕੱਢਦਾ ਪਿਆ, ਕਿਉਂਕਿ ਕੁਝ ਲੋਕਾਂ ਨੇ ਜਦੋਂ ਇਹਦੇ ਤੇ ਪਰਚਾ ਕਰਾਇਆ, ਕ੍ਰਿਸਚੈਨਟੀ ਧਰਮ ਦੇ ਨਾਲ ਉਹ ਸੰਬੰਧ ਰੱਖਦੇ ਸੀ, ਦੋ ਸੌ ਪਚਾਨਵੇਂ ਏ ਦਾ ਪਰਚਾ ਹੋਇਆ, ਵੀਡੀਓ ਕਿਤੋਂ ਦੀ, ਜਗ੍ਹਾ ਕਿਤੋਂ ਦੀ, ਬੰਦੇ ਕਿਤੋਂ ਦੇ, ਪਰਚਾ ਕਿਤੇ ਹੋ ਰਿਹਾ। ਤੇ ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਇਸ ਵੀਰ ਤੋਂ ਪੈਸਿਆਂ ਦੀ ਡਿਮਾਂਡ ਕੀਤੀ, ਜਿਹਦੇ ਬਾਰੇ ਵੀਰ ਇਸ ਵੀਡੀਓ 'ਚ ਵਾਰ-ਵਾਰ ਕਹਿ ਰਿਹਾ ਵੀ ਮੇਰੇ ਕੋਲੋਂ ਪ੍ਰੂਫ ਚੱਕੋ, ਜੇ ਮੈਂ ਗਲਤ ਹਾਂ ਮੈਨੂੰ ਸਜ਼ਾ ਦਿਵੋ, ਜੇ ਉਹ ਗਲਤ ਨੇ ਉਹਨਾਂ ਨੂੰ ਸਜ਼ਾ ਦਿਵੋ, ਵੀ ਮੇਰੇ ਕੋਲੋਂ ਮੇਰੇ ਪਿਓ ਦਾ ਹੋਰ ਦੁੱਖ ਨਹੀਂ ਬਰਦਾਸ਼ਤ ਕੀਤਾ ਜਾਂਦਾ।
ਕਿੰਨਾ ਮੈਂਟਲੀ ਇਹ ਵੀਰ ਪਰੇਸ਼ਾਨ ਹੋਇਆ ਪਿਆ। ਤੇ ਜੇਕਰ ਇੱਕ ਸੈਲੀਬ੍ਰਿਟੀ ਜਿਹਨੂੰ ਦੁਨੀਆ ਦੇ ਕਈ ਜਿਹੜੇ ਨੌਜਵਾਨ ਜਾਂ ਬੱਚੇ ਫੋਲੋ ਕਰਦੇ ਨੇ, ਉਹਦਾ ਇਹ ਹਾਲ ਹੈ, ਤਾਂ ਆਮ ਬੰਦੇ ਦਾ ਕੀ ਹਾਲ ਹੋਏਗਾ? ਸਰਕਾਰ ਨੂੰ ਇਹ ਗੱਲ ਵੇਖਣੀ ਚਾਹੀਦੀ ਆ। ਉਹ ਤਰਲੇ ਕੱਢ ਰਿਹਾ ਇਨਸਾਫ ਵਾਸਤੇ ਵੀ ਜਿਨ੍ਹਾਂ ਲੋਕਾਂ ਨੇ ਉਹਨੂੰ ਬਲੈਕਮੇਲ ਕੀਤਾ, ਉਹਦੇ ਕੋਲ ਸਬੂਤ ਨੇ ਜਿਨ੍ਹਾਂ ਬੰਦਿਆਂ ਨੇ ਪਰਚਾ ਕਰਾਇਆ ਦੋ ਸੌ ਪਚਾਨਵੇਂ ਏ। ਗੱਲ ਪਰਚੇ ਦੀ ਨਹੀਂ ਹੁੰਦੀ, ਗੱਲ ਜੇਲ੍ਹ ਦੀ ਨਹੀਂ ਹੁੰਦੀ। ਮੈਂ ਅਕਸਰ ਕਹਿਣਾ ਹੁੰਦਾ, ਪਰਚਾ ਭਾਵੇਂ ਤਿੰਨ ਸੌ ਦੋ ਦਾ ਹੋਵੇ, ਪਰਚਾ ਭਾਵੇਂ ਸੱਤ ਇਕਵੰਜਾ ਦਾ ਹੋਵੇ, ਹਰਾਸਮੈਂਟ ਜਿਹੜੀ ਆ ਨਾ, ਉਹ ਬੰਦੇ ਨੂੰ ਬਰਾਬਰ ਦੀ ਝੱਲਣੀ ਪੈਂਦੀ ਆ। ਤੇ ਅੱਜ ਇਹ ਵੀਰ, ਇਹ ਭਰਾ, ਮੈਂ ਬੇਨਤੀ ਕਰਾਂਗਾ ਸਰਕਾਰ ਨੂੰ ਵੀ ਵੀ ਜੇ ਇਸ ਭਰਾ ਦੀ, ਕਿਉਂਕਿ ਉਹ ਲੋਕ ਨੰਗੇ ਹੋਣੇ ਚਾਹੀਦੇ ਨੇ ਜਿਹੜੇ ਲੋਕ ਇਹਨਾਂ ਸਿੰਗਰਾਂ ਨੂੰ ਬਲੈਕਮੇਲ ਕਰਕੇ, ਇਹਨਾਂ ਤੋਂ ਪੈਸਾ ਉਗਰਾਹ ਕੇ ਉਹ ਲੋਕ ਉੱਥੇ ਪੈਸਾ ਲਾਉਂਦੇ ਨੇ ਜਿੱਥੇ ਧਰਮ ਪਰਿਵਰਤਨ ਕੀਤਾ ਜਾਂਦਾ ਹੈ, ਤੇ ਧਰਮ ਪਰਿਵਰਤਨ ਦੇ ਵਿੱਚ ਇਹਨਾਂ ਸੈਲੀਬ੍ਰਿਟੀਆਂ ਕੋਲੋਂ ਪੈਸਾ ਇਕੱਠਾ ਕਰਕੇ ਉਹਨਾਂ ਲੋਕਾਂ 'ਚ ਵੰਡ ਕੇ ਤੇ ਲੋਕਾਂ ਦਾ ਧਰਮ ਬਦਲਿਆ ਜਾਂਦਾ ਹੈ। ਕੀ ਇਹਦੀ ਤਫਤੀਸ਼ ਸਰਕਾਰ ਕਰੇਗੀ? ਕੀ ਇਸ ਪਾਸੇ ਸਰਕਾਰ ਤੁਰੇਗੀ ਕਿ ਜਾਂ ਸਰਕਾਰ ਨੂੰ ਆਪਣੀਆਂ ਵੋਟਾਂ ਦੇ ਨਾਲ ਹੈ ਵੀ ਅਸੀਂ ਆਪਣੀਆਂ ਕਿਤੇ ਕ੍ਰਿਸ਼ਨਾ ਦੀਆਂ ਵੋਟਾਂ ਨਾ ਤੋੜ ਲਈਏ ਤੇ ਸਿੰਘੇ ਵਾਸਤੇ ਤਾਂ ਨਹੀਂ ਤੁਰ ਰਹੇ ਸਿੰਘੇ ਵਾਲੇ ਪਾਸੇ ਅਸੀਂ। ਸੋ ਇਸ ਚੀਜ਼ ਨੂੰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਅਸੀਂ ਬੇਨਤੀ ਕਰਦੇ ਹਾਂ ਬਾਈ ਸਿੰਘੇ ਨੂੰ ਵੀ ਵੀਰ, ਤੇਰਾ ਇਲਾਕਾ ਹੁਸ਼ਿਆਰਪੁਰ ਦਾ, ਉੱਥੇ ਸਾਡੇ ਭਰਾ ਬਹੁਤ ਨੇ, ਵੀਰ ਬਹੁਤ ਨੇ, ਜਿੱਥੇ ਪਰਚਾ ਹੋਇਆ, ਜਿਹੜੀ ਜਗ੍ਹਾ ਤੇ ਪਰਚਾ ਹੋਇਆ, ਅਸੀਂ ਭਰਾ ਤੇਰੇ ਨਾਲ ਆ, ਕਾਲ ਦੇ ਦੇ, ਇੱਕ ਦਿਨ ਦਾ ਇਕੱਠ ਦੱਸ ਦੇ ਵੀ ਇਕੱਠ ਕਿੱਦਣ ਕਰਨਾ ਹੈ, ਤੇਰੇ ਨਾਲ ਖੜਾਂਗੇ। ਖੜਾਂਗੇ ਨਹੀਂ, ਜਿੱਥੇ ਗੁਰੂ ਸਾਹਿਬ ਕਿਰਪਾ ਕਰ ਜਿੰਨੇ ਕੁ ਜੋਗੇ ਆ ਤੇਰੇ ਨਾਲ ਹਿੱਕ ਡਾ ਕੇ ਖੜਾਂਗੇ। ਤੇ ਜੇ ਸਰਕਾਰ ਉਹਨਾਂ ਬੰਦਿਆਂ ਤੇ ਪਰਚਾ ਨਹੀਂ ਕਰਦੀ, ਪ੍ਰਸ਼ਾਸਨ ਪਰਚਾ ਨਹੀਂ ਕਰਦਾ ਜਿਨ੍ਹਾਂ ਨੂੰ ਉਹਨਾਂ ਬੰਦਿਆਂ ਨੇ ਬਲੈਕਮੇਲ ਕੀਤਾ, ਤੇ ਇਸ ਵੀਰ ਦਾ ਪਰਚਾ ਰੱਦ ਨਹੀਂ ਕਰਦੀ, ਤਾਂ ਆਪਾਂ ਪ੍ਰਸ਼ਾਸਨ ਦੇ ਦਰ ਤੇ ਚੌਂਕੜਾ ਮਾਰ ਕੇ ਬਹਿ ਜਾਣਾ, ਨਹੀਂ ਤੇ ਫਿਰ ਭਗਵੰਤ ਮਾਨ ਦੇ ਦਰ ਤੇ ਵੀ ਚੌਂਕੜਾ ਮਾਰ ਕੇ ਬਹਿ ਜਾਣਾ ਵੀ ਤੇਰੇ ਰਾਜ ਦੇ ਵਿੱਚ ਲੱਖਾਂ ਕਰੋੜਾਂ ਲੋਕ ਜਿਹਨੂੰ ਸੁਣਦੇ ਨੇ, ਉਹ ਤਰਲੇ ਪਏ ਕੱਢਦੇ ਨੇ ਇਨਸਾਫ ਲੈਣ ਵਾਸਤੇ, ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ? ਸੋ ਮੇਰੀ ਬੇਨਤੀ ਜਥੇਬੰਦੀਆਂ ਨੂੰ ਵੀ, ਜਥੇਬੰਦੀਆਂ ਇਸ ਗੱਲ ਵੱਲ ਧਿਆਨ ਦੇਣ, ਕਿਉਂਕਿ ਇਹ ਮਸਲਾ ਇਕੱਲੇ ਇਸ ਕਲਾਕਾਰ ਦਾ ਨਹੀਂ, ਹੋਰ ਕਲਾਕਾਰਾਂ ਨੂੰ ਬਲੈਕਮੇਲ ਕਰਕੇ, ਸੈਲੀਬ੍ਰਿਟੀ ਨੂੰ ਬਲੈਕਮੇਲ ਕਰਕੇ ਇਹ ਲੋਕ ਉਗਰਾਹੀ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ ਤੇ ਇਹ ਪੈਸਾ ਧਰਮ ਪਰਿਵਰਤਨ ਦੇ ਉੱਪਰ ਲਾਇਆ ਜਾਂਦਾ ਹੈ। ਤੇ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ, ਜਥੇਬੰਦੀਆਂ ਇਸ ਗੱਲ ਤੇ ਸਟੈਂਡ ਲੈਣ, ਜਥੇਬੰਦੀਆਂ ਇਸ ਗੱਲ ਵੱਲ ਧਿਆਨ ਦੇਣ। ਜੇ ਅੱਜ ਅਸੀਂ ਇਸ ਭਰਾ ਦੇ ਨਾਲ ਨਾ ਖੜੇ ਤਾਂ ਇਹਨਾਂ ਲੋਕਾਂ ਦਾ ਇਹ ਬਲੈਕਮੇਲ ਕਰਨ ਵਾਲਾ ਧੰਦਾ ਕਦੇ ਪਰਦਾਫਾਸ਼ ਨਹੀਂ ਹੋਣਾ। ਇਹਦੇ ਪਿੱਛੇ ਬਹੁਤ ਕੁਝ ਗੰਢਾਂ ਜਿਹੜੀਆਂ ਨੇ ਉਹ ਖੁੱਲਣੀਆਂ ਨੇ। ਤਾਂ ਹੀ ਤਾਂ ਪਰਚਾ ਨਹੀਂ ਕਰ ਰਹੀ ਪੁਲਿਸ, ਤਾਂ ਹੀ ਤਾਂ ਪਰਚਾ ਨਹੀਂ ਕਰ ਰਹੀ ਸਰਕਾਰ, ਕਿਉਂਕਿ ਗੰਢਾਂ ਬਹੁਤ ਖੁੱਲਣੀਆਂ ਨੇ। ਸੋ ਬਾਈ ਸਿੰਘੇ ਨੂੰ ਬੇਨਤੀ ਕਰਾਂਗੇ, ਵੀਰ ਅਸੀਂ ਤੇਰੇ ਨਾਲ ਆ, ਜਿੱਥੇ ਕਹੇਗਾ ਜਦੋਂ ਕਹੇਗਾ ਤੇਰੇ ਨਾਲ ਆ ਭਰਾ। ਸਾਡੇ ਵੀਰ ਤੇਰੇ ਨਾਲ ਟੱਚ ਨੇ, ਸਾਨੂੰ ਪਤਾ ਸਾਡੇ ਭਰਾ ਤੁਹਾਡੇ ਨਾਲ ਟੱਚ ਨੇ, ਗੱਲਬਾਤ ਹੁੰਦੀ ਰਹਿੰਦੀ ਆ। ਜਿੱਥੇ ਹੁਕਮ ਕਰੋਗੇ ਅਸੀਂ ਹਾਜ਼ਰ ਹੋ ਜਾਵਾਂਗੇ, ਇੱਕ ਕਾਲ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।